ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਮਿੱਤਰੋ? ਲਓ ਫਿਰ ਤੁਹਾਨੂੰ ਇੱਕ ਫਾਰਮ ਦਿਖਾਈਏ। ਤੇ ਬਾਈ ਉਹਨੇ ਬਹੁਤ ਚਿਰ ਤੋਂ ਮਿਹਨਤ ਕਰ ਰਹੇ ਨੇ ਤੇ ਕਈ ਵਾਰ ਛੁਪਿਆ ਹੀ ਰਹਿ ਜਾਂਦਾ ਬੰਦਾ, ਉਹਦੇ ਬਾਰੇ ਪਤਾ ਹੀ ਨਹੀਂ ਲੱਗਦਾ ਹਨਾ। ਤੇ ਸਵੇਰ ਦੇ ਵਜੇ ਨੇ ਸਵਾ ਨੌ, ਸਵਾ ਨੌ ਵਜੇ ਆਪਾਂ ਨਹਾ ਰਹੀਆਂ ਨੇ ਸਾਰੀਆਂ। ਇਹ ਸਵੇਰੇ ਅੱਠ ਵਜੇ ਆ ਜਾਂਦੀਆਂ ਨੇ ਇੱਧਰ ਤੇ ਦੋ ਵਜੇ ਬਾਹਰ ਜਾਂਦੀਆਂ ਨੇ। ਤੇ ਨਾਲ ਗਾਵਾਂ ਦਾ ਫਾਰਮ ਹੈ, ਨਾਲ ਹੀ ਮੱਝਾਂ। ਇਹ ਉਹੀ ਫਾਰਮ ਹੈ ਜਿਹੜੀ ਆਪਾਂ ਪਹਿਲਾਂ ਮੱਝ ਦੀ ਵੀਡੀਓ ਪਾਈ ਆ ਨਾ, ਕਲਵਾਣੂ ਘੱਗੇ ਦੇ ਨਾਲ, ਤੇ ਉੱਥੇ ਦੀ ਹੈ। ਬਾਈ ਉਹਨਾਂ ਦਾ ਫਾਰਮ ਜਿਹੜਾ ਉਹ ਖੇਤ ਦੇ ਵਿੱਚ ਹੈ। ਤੇ ਤੁਹਾਨੂੰ ਦਿਖਾਉਂਦੇ ਆ ਸਾਰਾ ਸੈਟਅਪ ਕਰਾਉਂਦੇ ਆ ਫਿਰ ਦਰਸ਼ਨ। ਆਹ ਦੇਖ ਲਓ, ਆਇਓ ਬਾਈ ਫਿਰ, ਆਇਆ ਤੂੰ ਹੀ ਆ ਜਾ, ਤੇਰੇ ਨਾਲ ਸੁੱਖੇ ਇੱਧਰ ਹੀ ਆ ਜਾਓ। ਕਿਵੇਂ ਆ ਫਿਰ, ਕਦੋਂ ਕਦੋਂ ਸ਼ੁਰੂ ਕਰਿਆ ਕੰਮ ਇਹ?
ਸ਼ੁਰੂ ਤੋਂ ਹੀ ਸਾਨੂੰ ਵੀ ਸਾਡੀ ਪੈਦਾਇਸ਼ ਤੋਂ ਪਹਿਲਾਂ ਹੀ ਤਾਇਆ ਜੀ ਕਰਦੇ ਨੇ।
ਅੱਛਾ, ਲਣਦਾਰ ਨਹੀਂ ਕਰਦੇ ਨੇ ਹਨਾ।
ਹਾਂਜੀ, ਸ਼ੁਰੂ ਤੋਂ ਪਹਿਲਾਂ ਮੱਝਾਂ ਦੀ ਫਾਰਮ ਹੈ ਜੀ।
ਲੈ ਉੱਚੀ ਬੋਲ ਥੋੜਾ ਜਿਹਾ।
ਵੱਡੇ ਲੈਵਲ ਦਾ ਜੀ ਸ਼ੁਰੂ ਤੋਂ ਤਾਇਆ ਜੀ ਨੇ ਕਰਿਆ ਕੰਮ।
ਅੱਛਾ,
ਮਤਲਬ ਕੋਈ ਇਹ ਨਹੀਂ ਹੈਗਾ ਵੀ ਇੱਕ ਦੋ ਮੱਝਾਂ ਹੀ ਰੱਖੀਆਂ ਨੇ।
ਹਾਂ ਹਾਂ, ਕੋਈ ਨਹੀਂ।
ਕੋਈ ਨਾ।
ਸੈਟਅਪ ਵਧੀਆ ਬਣਾਇਆ ਹੋਇਆ ਸੀਗਾ ਤਾਇਆ ਜੀ ਨੇ ਸ਼ੁਰੂ ਤੋਂ ਹੀ।
ਅੱਛਾ, ਕਦੋਂ ਕਦੋਂ ਕਰਿਆ ਜੀ? ਤੁਸੀਂ ਤਾਂ ਮੈਨੂੰ ਦੱਸੀ ਸੀ ਵੀ ਘੋੜੀਆਂ ਛੱਡ ਕੇ ਫਿਰ ਇੱਧਰ ਨੂੰ ਆਇਆ ਹੈ।
ਇਹ ਚਾਲੀ ਚਾਲੀ ਸਾਲ ਹੋ ਗਏ ਜੀ।
ਚਾਲੀ ਸਾਲ ਹੋ ਗਿਆ ਹੈ।
ਹਾਂ, ਪਹਿਲਾਂ ਤਾਂ ਰੱਖਦੇ ਲੋੜ ਜੋਗੀਆਂ, ਫਿਰ ਆਪਾਂ ਡੇਅਰੀ ਫਾਰਮ ਬਣਾ ਲਿਆ।
ਹਾਂ ਨਾ, ਹੁਣ ਮੱਝਾਂ ਇਹ ਕਬਾੜ ਤਾਂ ਨਹੀਂ ਇਕੱਠਾ ਕਰਿਆ ਹੋਇਆ?
ਨਾ ਨਾ,
ਇਹ ਇੱਕ ਤਾਂ ਹੁੰਦਾ ਨਾ ਉਹ ਦਸ ਦਸ ਲੀਟਰ ਵਾਲੀਆਂ, ਅੱਠ ਅੱਠ ਲੀਟਰ ਵਾਲੀਆਂ ਇਕੱਠੀਆਂ ਕਰ ਲਈਆਂ।
ਨਾ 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 ਨਾ।
ਇੱਕ ਹੁੰਦਾ ਵੀ ਕਿਸੇ ਦੁੱਧ ਦੇ ਕੰਮ ਕੀਤਾ, ਉਹ ਦੁੱਧ ਵਾਲੇ ਕਿਵੇਂ ਆ ਹਿਸਾਬ ਕਿਤਾਬ, ਕਿੰਨੇ ਕੁ ਦੁੱਧ ਵਾਲੀਆਂ ਨੇ?
ਦੁੱਧ ਵਾਲੀ ਅਠਾਰਾਂ ਉੱਨੀ ਵੀਹ ਵਾਲੀਆਂ ਹੈਗੀਆਂ ਨੇ ਇਸ ਟਾਈਮ ਹਾਜ਼ਰ।
ਅੱਜ ਤੋਂ ਦਸ ਸਾਲ ਪਹਿਲਾਂ ਕੱਟਾ ਤਿਆਰ ਕਰ ਲਿਆ ਸੀ ਤਾਇਆ ਜੀ ਨੇ,
ਹਾਂ,
ਹਾਂ,
ਵਧੀਆ ਰਿਕਾਰਡ ਦਾ ਕੱਟਾ ਸੀ,
ਉਹਦਾ ਰਿਜ਼ਲਟ ਹੈ ਜਿਹੜਾ ਉਹ ਚੰਗਾ ਹੈ।
ਚੰਗੇ ਰਿਜ਼ਲਟ ਵਾਲਾ।
ਹਾਂ
ਚੰਗੇ ਰਿਜ਼ਲਟ ਵਾਲਾ ਜੀ।
ਅੱਛਾ, ਉਹਦੇ ਬੱਚੇ ਵੀ ਵਿੱਚ ਹੀ ਹੋਣੇ ਹਨਾ।
ਹਾਂ,
ਉਹਦੇ ਬੱਚੇ ਹਾਂ ਹੈਗੇ ਨੇ।
ਅੱਛਾ, ਜ਼ਿਆਦਾਤਰ ਕਿਹੜੇ ਬੁੱਲਾਂ ਦੀਆਂ ਤੁਹਾਡੇ ਕੋਲ, ਕਿ ਘਰ ਦੀ ਬਰੀਡ ਜ਼ਿਆਦੇ ਆ?
ਘਰ ਦੀ।
ਘਰ ਦੀ
ਨਾਮ ਤਾਂ ਚਲੋ ਅੱਜ ਕੱਲ੍ਹ ਹੁਣ ਲੱਗੇ ਜੀ ਰੱਖਣ ਜਿਵੇਂ ਹਨਾ, ਪਰ ਦੇਸੀ ਜੇ ਆਪਾਂ ਗੱਲ ਕਰੀਏ ਤਾਂ ਵਧੀਆ ਕੱਟਾ ਸੀਗਾ ਜਿਹੜਾ, ਉਹਦੀ ਮਾਂ ਚੰਗੀ ਸੀਗੀ,
ਨਾ ਤਾਂ ਚਲੋ ਰੱਖ ਦਿੰਦੇ ਨੇ। ਹਾਂ,
ਹਾਂ
ਉਹਦੀ ਬਲੱਡ ਲਾਈਨ ਬਹੁਤ ਚੰਗੀ ਸੀਗੀ।
ਕਿੰਨੇ ਕੁ ਦੁੱਧ ਵਾਲੀ?
ਜਿਹੜਾ ਅਸੀਂ ਦੁੱਧ ਅਠਾਰਾਂ ਵੀਹ ਅਠਾਰਾਂ ਵੀਹ ਵਾਲਾ ਜੀ ਹੈਗਾ ਸੀ ਕੱਟਾ।
ਅੱਛਾ, ਕਿੰਨੇ ਕੁ ਦੁੱਧ ਵਾਲੀ ਸੀ? ਅਠਾਰਾਂ ਵੀਹ। ਓਕੇ ਓਕੇ, ਕਈ ਸਾਲ ਦੀ ਗੱਲ ਹੈ ਇਹ।
ਹਾਂਜੀ,
ਹਾਂ, ਪੁਰਾਣੀ।
ਕਾਫੀ ਪੁਰਾਣੀ ਗੱਲ ਹੈ ਜੀ।
ਇਹ ਤੀਜੀ ਚੌਥੀ ਪੀੜ੍ਹੀ ਆ ਗਈ ਜੀ ਮੱਝਾਂ ਦੀ।
ਅੱਛਾ, ਤੀਜੀ ਚੌਥੀ ਪੀੜ੍ਹੀ ਹੋਈ ਫਿਰ ਤਾਂ ਬਹੁਤ, ਉਦੋਂ ਤਾਂ ਇਹ ਇਹ ਗੱਲ ਠੀਕ ਸੀ।
ਹਾਂ ਹਾਂ।
ਹਾਂਜੀ, ਚਲੋ ਅੱਜ ਕੱਲ੍ਹ ਨਾਮ ਰੱਖ ਲੈਂਦੇ ਨੇ,
ਹੂੰ।
ਹਾਂ,
ਉਹਦੇ ਨਾਲ ਥੋੜ੍ਹਾ ਜਿਹਾ ਪ੍ਰੋਫੈਸ਼ਨਲ ਹੋ ਜਾਂਦਾ।
ਤੇ ਹੁਣ ਜਿਹੜਾ ਕੱਟਾ ਪਾਲਿਆ ਹੋਇਆ ਉਹ ਕਿਹਦਾ?
ਇਹ ਮੋਦੀ ਦਾ ਬੱਚਾ ਜੀ।
ਇਹ ਮੋਦੀ ਦਾ ਬੱਚਾ।
ਹਾਂਜੀ,
ਇਹਦੀ ਮਾਂ ਕਿੰਨੇ ਕੁ ਦੁੱਧ ਵਾਲੀ ਆ?
ਵੀਹ ਲੀਟਰ ਵਾਲੀ ਜੀ।
ਵੀਹ ਲੀਟਰ ਵਾਲੀ ਆ, ਯਾਨੀ ਉਹ ਵੀ ਵਧੀਆ ਹੀ ਪਾਲਿਆ
ਹਾਂਜੀ। ਹਾਂ
ਹੂੰ
ਹੈ ਨਾ। ਆਪਦੀ ਵਾਸਤੇ ਹੀ ਰੱਖਿਆ ਕਿ ਜਾਂ ਸੀਮਨ ਸੂਮਨ ਤਿਆਰ ਕਰਾਉਣ ਦੀ?
ਹਾਂਜੀ, ਨਾ ਜੀ, ਆਪਦੇ ਵਾਸਤੇ।
ਫਿਲਹਾਲ ਤਾਂ
ਉਹਦੀ ਭੈਣ ਆਈ ਆ ਕੱਟੀ
ਹਜੇ ਨਹੀਂ ਮਤਲਬ ਕੋਈ। ਅੱਛਾ, ਆ ਉਹਦੀ ਭੈਣ ਹੈ।
ਇਹ। ਹਾਂ, ਇਹ ਦੂਜੇ ਸੂਏ ਸੂਰੇ ਵੀ ਵੀਹ ਲੀਟਰ ਦੇ ਰਹੀ ਹੈ।
ਅੱਛਾ, ਇਹ ਵੀ ਵੀਹ ਲੀਟਰ ਦੇ ਰਹੀ।
ਲਾਲ ਸਿੰਘ ਦਾ ਜੀ।
ਆਹ ਆਹ ਕਿਹਦੀ ਹੈ ਜੀ?
ਇਹ ਸੁਲਤਾਨ ਦੀ ਕੱਟੀ ਹੈ ਜੀ, ਉਹ ਵੱਡੀ ਮੱਝ ਦੀ।
ਹਿਸਾਰ ਬੋਨ ਵਾਲੇ ਦੀ।
ਹਾਂ।
ਤੇ ਇਹਦੇ ਬਾਰੇ ਜ਼ਰੂਰ ਦੱਸਿਓ, ਇਹਦੇ ਬਾਰੇ ਬੜੀ ਗਲਤਫਹਿਮੀਆਂ ਲੋਕਾਂ 'ਚ ਕਿ ਇਹ ਦੁੱਧ ਨਹੀਂ ਕੱਢਦਾ।
ਨਾ ਨਾ ਜੀ, ਇਹਨੇ ਭਲੂਣ ਨੇ ਪੰਦਰਾਂ ਦਿੱਤਾ ਜੀ।
ਕਿੰਨਾ ਕੁ ਦੁੱਧ ਕੱਢਿਆ ਜੀ ਇਹਨੇ ਭਲੂਣ ਨੇ?
ਹਾਂਜੀ
ਦੇਖੋ ਰਿਜ਼ਲਟ ਤਾਂ ਹੈਗਾ ਮਤਲਬ ਉਹ ਕਿਤੇ ਜਿੱਥੇ ਮਾਂ ਵੀ ਇਹਦੀ ਚੰਗੀ ਹੋਣੀ।
ਹਾਂ, ਚੰਗੀ ਜੀ। ਉਹ ਧਨੌਲੇ ਮੰਡੀ ਦੇ ਲੈ ਗਏ ਤੇ ਮੈਂ ਤਿੰਨ ਲੱਖ ਰੁਪਏ ਲੱਗੇ ਦੀ।
ਹਾਂਜੀ, ਮੇਲੇ ਤੇ ਜੀ।
ਅੱਛਾ, ਮੇਲੇ ਤੇ? ਅੱਛਾ, ਮੇਲੇ ਤੇ ਲੈ ਗਏ ਸੀ।
ਹਾਂਜੀ ਹਾਂਜੀ, ਆਪਾਂ ਦਿਖਾਉਣ ਵਾਸਤੇ ਲੈ ਕੇ, ਵੇਚਣੀ ਹੁੰਦੀ।
ਓਕੇ ਓਕੇ।
ਹਾਂ ਹਾਂ ਹਾਂਜੀ ਹਾਂਜੀ, ਉਹ ਸਾਹਮਣੇ ਹੈ ਜੀ, ਉਹ ਜੋੜਾ ਖੜੇ ਸਾਹਮਣੇ।
ਅੱਛਾ, ਉਹ ਵਿੱਚ ਬੈਠੀ ਹੈ ਨਾ। ਇਹ ਆਹ ਦੇਖੋ ਬਈ, ਉਹ ਜਿਹੜੇ ਦੋ ਨੇ ਇਹਨਾਂ ਚੋਂ ਉਹ ਪਰਲੇ ਵਾਲੀ ਆ।
ਟੈਗ ਟੈਗ ਲੱਗਿਆ ਜੀ ਇਹਦੇ ਜੀ।
ਨਾ ਉਰਲੀ।
ਅੱਛਾ, ਜਿਹਦੇ ਟੈਗ ਪਿਆ ਹੋਇਆ ਇਹ ਆਹ ਵਾਲੀ ਆ।
ਹਾਂਜੀ ਹਾਂਜੀ
ਓਕੇ ਓਕੇ, ਠੀਕ ਹੈ ਜੀ। ਆਹ ਦੇਖੋ, ਆਹ ਆ, ਆਹ ਮੱਝ ਹੈ, ਇਹ ਇਹਦੀ ਮਾਂ ਹੈ। ਹੈ
ਹਾਂਜੀ।
ਠੀਕ ਹੈ ਜੀ। ਤੇ ਇਹ ਤਾਂ ਠੰਡ ਠੁੰਡ ਨਹੀਂ ਮੰਨਦੀਆਂ, ਤੁਸੀਂ ਤਾਂ ਤੜਕੀ ਵਾੜ ਦਿੰਦੇ ਨੇ ਹੈਂ।
ਹਾਂ ਜੀ।
ਨਾ ਜੀ, ਕਦੇ ਠੰਡ ਮਹਿਸੂਸ ਨਹੀਂ।
ਪੰਜਾਬ ਵਾਲਿਆਂ 'ਚ ਤਾਂ ਇਹ ਬੜੀ ਫਿਤਰਤ ਆ, ਕਹਿੰਦੇ ਵੀ ਇਹ ਤਾਂ ਠੰਡ ਐਂ ਕਰ ਦਿੰਦੀਆਂ ਨੇ।
ਮਹੀਨਾ ਪਹਿਲਾਂ ਲੱਗ ਗਏ ਸੀਗੇ ਜੀ ਵੜਨ।
ਸਾਨੂੰ ਪਤਾ ਕੀ ਹੈ ਜੀ, ਸਾਡੀਆਂ ਰਿਸ਼ਤੇਦਾਰੀਆਂ ਹਰਿਆਣੇ 'ਚ ਨੇ, ਅਸੀਂ ਉੱਧਰੋਂ ਦੇਖ ਸਾਰਾ ਕੁਛ ਉੱਧਰੋਂ ਹੀ ਸਿੱਖ ਹਾਂ, ਉੱਧਰੋਂ ਸਿੱਖਿਆ।
ਇੱਧਰ ਨੂੰ ਆ ਜਾਓ ਮਾੜਾ ਜਿਹਾ। ਹਾਂ, ਅੱਛਾ, ਤੁਸੀਂ ਉਧਰੋਂ ਸਿੱਖਿਆ, ਇਹਦਾ ਮਤਲਬ ਇਹ ਕੰਮ ਹੈ।
ਮਹੀਨਾ ਪਹਿਲਾਂ ਲੱਗ ਗਏ ਸੀਗੇ ਵੜਨ ਜੀ।
ਹਾਂ,
ਸਗੋਂ ਮੈਂ ਬਾਈ ਨੂੰ ਕਹਿੰਦਾ ਵੀ ਰਹਿਮਾਨ ਨਾ ਯਾਰ, ਇੰਨੀ ਧੁੰਦ ਪੈ ਰਹੀ ਹੈ, ਤੂੰ ਵਿੱਚ ਵਾੜ ਦੇਣਾ।
ਇੱਕ ਬਾਰਵਾਂ ਮਹੀਨਾ ਬੰਦ ਕਰਦੇ ਹਾਂ ਅਸੀਂ ਬਸ।
ਅਸੀਂ ਨਾ ਕੁਲਦੀਪ ਰੈਡੂ ਦੇ ਹੁਣ ਚੁਆਈ ਕਰਾ ਕੇ ਆਇਆ, ਸ਼ਾਮ ਬਲਕੇ ਦੀ ਝੋਟੀ ਆ,
ਹਾਂ
ਹਾਂਜੀ।
ਤੇ ਉਹ ਸਵੇਰੇ ਨਾ ਬਈ ਚਾਰ ਵਜੇ ਉਹਨਾਂ ਨੂੰ ਨਮਾ ਕੇ ਹੈਂ ਉਦੋਂ ਬਾਅਦ ਚੁਆਈ ਸ਼ੁਰੂ ਕਰਦੇ ਸੀ।
ਹੂੰ। ਹਾਂ, ਅਸੀਂ ਚੋ ਕੇ ਪੜਦੇ
ਮਤਲਬ ਉਹੀ ਆਦਤ ਹੋ ਜਾਂਦੀ ਹੈ ਪਸ਼ੂਆਂ ਦੀ, ਹਨਾ। ਇਹ ਮਤਲਬ ਠੰਡ ਠੁੰਡ ਵਾਲਾ ਕੋਈ ਮੈਟਰ ਨਹੀਂ। ਹੁਣ ਮਹੀਨਾ ਪਹਿਲਾਂ ਤਾਂ ਕਾਫੀ ਠੰਡ ਸੀ।
ਹਾਂ, ਬਹੁਤ ਠੰਡ।
ਇਹਦਾ ਕਜਾਲੀ ਕਰੇ ਨਾ ਕੀ ਯਾਦ।
ਇਹਦਾ ਦੇਖੋ, ਹਾਂ, ਸਾਰੀਆਂ ਉਗਾਲੀ ਕਰ ਰਹੀਆਂ ਲਓ ਤੁਹਾਨੂੰ।
ਬਾਕੀ ਇਹਦਾ ਪਾਣੀ ਹੈ ਜਿਹੜਾ, ਉਹ ਸਵੇਰੇ ਅਸੀਂ ਇੱਧਰ ਕਣਕਾਂ ਕੁਣਕਾਂ ਜਾਂ ਫਿਰ ਮਸ਼ੀਨ 'ਚ
ਉਹ ਲਾਈਟ ਨਹੀਂ ਆਈ ਅੱਜ।
ਅੱਛਾ, ਜਿਹੜਾ ਉਧਰ ਉਹ ਕਰ ਦੇਖੋ, ਆਰਾਮ ਨਾਲ ਉਗਾਲੀ ਕਰ ਰਹੀਆਂ।
ਕੱਢ ਆ, ਉੱਥੇ ਪਾਣੀ ਚੱਲਦਾ, ਤਾਜ਼ਾ ਪਾਣੀ ਚੱਲਦਾ ਜੀ।
ਐਂ ਤਾਂ ਨਹੀਂ ਵੀ ਇੰਨੀ ਦੇਰ ਮਤਲਬ ਵਿੱਚ ਬੈਠੀ ਆ, ਕੋਈ ਦਿੱਕਤ ਹੈ?
ਨਾ, ਦੋ ਵਜੇ ਕੱਢਾਂਗੇ ਜੀ।
ਦੋ ਵਜੇ ਕੱਢੋਗੇ ਬਸ।
ਹਾਂਜੀ।
ਬਹੁਤ ਵਧੀਆ ਜੀ। ਕੱਟੀਆਂ ਕੁੱਟੀਆਂ ਫਿਰ ਕਿਵੇਂ ਨੇ ਹੁਣ? ਕੱਟੀਆਂ ਵੀ ਇਹਦੇ ਵਿੱਚ ਹੀ ਨੇ?
ਹਾਂਜੀ।
ਹਾਂ, ਵੀਹ ਕੱਟੇ ਹੈਗੇ ਨੇ ਜੀ।
ਧੁੱਪ ਵਾਸਤੇ ਇੱਥੇ ਹਰਾ ਕੱਪੜਾ ਲੱਗ ਜਾਂਦਾ ਜੀ, ਤਾਰਿਆ ਹੋਇਆ ਉਹ।
ਕਰ ਹਾਂ, ਧੁੱਪ ਲੱਗਣ ਦਾ ਜੀ, ਉੱਤੇ ਹਰਾ ਕੱਪੜਾ ਪਾਉਣਾ।
ਅੱਛਾ, ਜਦੋਂ ਗਰਮੀ ਹੋ ਜਾਂਦੀ ਹੈ। ਆਹ ਦੇਖੋ ਉੱਪਰ ਨਾ ਤਲਾਓ ਦੇ। ਇਹ ਇਹ ਕਿੰਨੇ ਬਾਈ ਕਿੰਨੇ ਦਾ ਬਈ? ਇਹ ਕਿੰਨੇ ਪਸ਼ੂ ਨੇ ਇਹਦੇ ਵਿੱਚ?
ਪਸ਼ੂ ਪੰਜਾਹ ਕੁ ਹੋਣੇ ਜੀ ਇਸ ਟਾਈਮ।
ਪੰਜਾਹ ਦੁੱਧ ਵਾਲੀਆਂ ਕਿੰਨੀਆਂ ਨੇ ਇਹਦੇ ਚੋਂ?
ਦਸ ਵੀਹ ਨੇ ਜੀ।
ਵੀਹ ਨੇ ਦੁੱਧ ਵਾਲੇ।
ਅੱਛਾ, ਵੀਹ ਮਤਲਬ ਦੁੱਧ ਵਾਲੀਆਂ ਨੇ ਤੇ ਤੀਹ ਦੂਜੀਆਂ ਨੇ, ਪੰਜਾਹ ਪਸ਼ੂ ਇਹਦੇ ਵਿੱਚ ਵਿੱਚ ਨੇ।
ਹਾਂ ਹਾਂਜੀ।
ਵਿੱਚ ਨੇ।
ਤੇ ਫਿਰ ਆ ਗਾਵਾਂ ਨਾਲ ਇਹ ਕਿਵੇਂ ਮੈਨੇਜ ਕਰਦੇ ਹੋ? ਨਾਲ ਹੀ ਚੱਲ ਜਾਂਦਾ ਕੰਮ?
ਨਹੀਂ ਜੀ, ਇਹ ਦੋ ਵਜੇ ਇਹਨੂੰ ਕੱਢਾਂਗੇ, ਗਾਈਆਂ ਵੜ ਦਾਂਗੇ।
ਅੱਛਾ, ਉਦੋਂ ਬਾਅਦ ਗਾਈਆਂ ਦਾ ਨੰਬਰ ਲਾ ਦੋਗੇ ਫਿਰ ਗਾਈਆਂ।
ਹਾਂਜੀ ਹਾਂਜੀ। ਚਾਰ ਵਜੇ ਫਿਰ ਗਾਈਆਂ ਰਹਿਣ।
ਗਾਈਆਂ ਦੀ ਤਾਂ ਵੈਸੇ ਕੋਈ ਦਿੱਕਤ ਵੀ ਨਹੀਂ ਹੁੰਦੀ, ਗਰਮੀ 'ਚ ਜ਼ਿਆਦਾ ਦਿੱਕਤ ਹੁੰਦੀ ਆ।
ਹਾਂ ਜੀ।
ਨਹੀਂ ਤਾਂ ਭੱਜ ਕੇ ਵੜ ਦੇਣੀ ਆਪਦੇ ਆਪ।
ਤੁਸੀਂ ਸਰਦੀ 'ਚ ਵੀ
ਹਾਂਜੀ।
ਹਾਂ ਜੀ।
ਉਹ ਆਦਤ ਬਣ ਗਈ ਹੈ ਨਾ।
ਹਾਂ ਤਾਂ
ਆਹ ਤਾਂ ਬਣ ਰਹੀ ਹੈ ਜੀ।
ਤੇ ਗਾਵਾਂ 'ਚ ਕਿਵੇਂ ਆ ਜੀ ਕੰਮ, ਵੀ ਕਿੰਨੇ ਕੁ ਦੁੱਧ ਵਾਲੀਆਂ ਨੇ?
ਹਾਂ ਜੀ, ਬਸ ਪੈਂਤੀ ਕੁ ਲੀਟਰ, ਤੀਹ ਪੈਂਤੀ ਲੀਟਰ ਵਾਲੀ ਜੀ।
ਤੀਹ ਪੈਂਤੀ ਲੀਟਰ ਵਾਲੀਆਂ ਹੈ ਨਾ।
ਹਾਂ, ਬਸ ਵੱਡੇ ਉੱਧਰ ਇੱਕ ਹੀ ਦੀ ਵੇਚ ਦਿੱਤੀ ਗਾਂ।
ਅੱਛਾ, ਜਿਹੜੀ ਉਹ ਚਾਲੀ ਲੀਟਰ ਵਾਲੀ ਸੀ, ਅੱਛਾ, ਉਹ ਵੇਚਤੀ ਜੀ।
ਹਾਂਜੀ। ਹਾਂ, ਡੇਢ ਲੱਖ ਦੀ ਵੇਚੀ ਜੀ।
ਬਹੁਤ ਵਧੀਆ ਗੱਲ ਆ ਜੀ।
ਪੰਡਾ ਪਾ ਦੇ।
ਤੇ ਜਦੋਂ ਫਿਰ ਬਰੀਡ ਤਿਆਰ ਹੋ ਜਾਂਦੀ ਆ, ਹੁਣ ਇਹਦਾ ਫਿਰ ਸੀਮਨ ਸੂਮਨ ਤੁਸੀਂ ਕਿਵੇਂ ਕਰਦੇ ਹੋ ਮੈਨੇਜ?
ਹਾਂ।
ਟੀਕੇ ਲਵਾਉਂਦੇ ਹੋ ਡਾਕਟਰ ਤੋਂ?
ਹਾਂ, ਟੀਕੇ ਲਵਾਉਂਦੇ ਜੀ। ਹਾਂ ਜੀ।
ਤੇ ਇੱਕ ਬਈ ਇਹ ਦੱਸੋ ਵੀ ਇੰਨੇ ਉਹਦੇ ਵਿੱਚ ਮਸਟੈਟਸ ਵਗੈਰਾ ਕੁਝ ਆਉਂਦਾ ਤਾਂ ਨਹੀਂ?
ਕੋਈ ਦਿੱਕਤ ਨਹੀਂ ਜੀ।
ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਂਦੀ?
ਐ ਜੀ, ਕੱਚੇ ਚ ਬਹਿੰਦੇ ਨੇ ਗਾਈਆਂ, ਫਿਰ ਉਸ ਤੋਂ ਬਾਅਦ ਪਾਣੀ 'ਚ ਰਹਿੰਦੀਆਂ ਨੇ। ਮਸਟੈਂਟਰ ਕਾਊ ਜੀ, ਆਪਾਂ ਚਿੱਕੜ 'ਚ ਸਾਰਾ ਦਿਨ ਬਿਠਾ ਕੇ ਰੱਖਾਂਗੇ।
ਓਕੇ,
ਇੱਕ ਅਸੀਂ ਚਵਾਈ ਤੋਂ ਬਾਅਦ ਦਾਣਾ ਪਾਉਂਦੇ ਹਾਂ।
ਹਾਂ, ਇਹ ਵੀ ਗੱਲ ਸਹੀ। ਚੁਆਈ ਤੋਂ ਬਾਅਦ ਦਾਣਾ ਪਾਉਂਦੇ ਹੋ, ਸਭ ਤੋਂ ਬੜੀ ਗੱਲ ਇਹ ਹੈ, ਕਿਉਂਕਿ ਜਿਹੜਾ ਅੱਧਾ ਘੰਟਾ ਲੱਗਦਾ ਸੁਰਾਖ ਬੰਦ ਹੋਣ ਨੂੰ ਥਣ ਦਾ, ਉਹਦੇ ਤੁਸੀਂ ਉਹ ਟਾਈਮ ਜਿਹੜਾ ਕਵਰ ਕਰ ਲੈਂਦੇ ਹੋ, ਉਦੋਂ ਖੜੇ ਰਹਿੰਦੇ ਨੇ ਪਸ਼ੂ,
ਹਾਂ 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 ਹਾਂ, ਖੜੇ ਰਹਿਣਾ।
ਹਾਂ ਜੀ।
ਨਾਲ ਦੀ ਨਾਲ ਜਦੀ ਜਦੀ ਖੋਲ ਦਿੰਦੇ ਆ।
ਉਦੋਂ ਬਾਅਦ ਇੱਧਰ ਛੱਡ ਦਿੰਦੇ ਹੋ, ਜਦੀ ਖੋਲ ਦਿੰਦੇ ਹੋ ਫਿਰ ਇੱਧਰ ਆ ਜਾਂਦੇ ਨੇ।
ਹਾਂ,
ਮਤਲਬ ਇਸ ਕਾਰਨ ਮਸਟੈਟਸ ਨਹੀਂ ਆਉਂਦੀ।
ਕਦੇ ਨਹੀਂ ਦਿੱਕਤ ਆਈ
ਗਾਵਾਂ ਦੇ ਵਿੱਚ ਵੀ ਨਹੀਂ ਆਈ ਜੀ?
ਨਾ।
ਨਾ ਜੀ।
ਅੱਛਾ, ਦੋਨੇ ਪਾਸੇ ਨਹੀਂ ਆਈ।
ਨਾ ਜੀ।
ਇਹ ਪਲੱਸ ਪੁਆਇੰਟ ਆ ਬਾਈ ਬਹੁਤ ਵੱਡਾ।
ਹਾਂਜੀ।
ਨਹੀਂ, ਆਮ ਤੌਰ ਤੇ ਪਾਣੀ ਤਾਂ ਚਲੋ ਵਧੀਆ, ਬਹੁਤ ਵਧੀਆ ਗੱਲ ਆ ਕਿ ਪਾਣੀ
ਪਾਣੀ ਵੀ ਚੇਂਜ ਹੁੰਦਾ ਨਾ ਜੀ, ਡੇਲੀ ਚੇਂਜ ਹੁੰਦਾ ਜੀ ਪਾਣੀ।
ਜਦੋਂ ਲਾਈਟ ਚੱਲੂ ਜੀ ਖੇਤਾਂ ਵਾਲੀ, ਜਿੰਨਾ ਚਿਰ ਲਾਈਟ ਚੱਲੂਗੀ ਵਿੱਚ ਚੱਲੂ ਵੱਡੀ ਮੋਟਰ।
ਬਹੁਤ ਵਧੀਆ ਗੱਲ ਆ, ਉਹਨਾਂ ਚਿਰ ਇਹਦੇ ਵਿੱਚ ਨੂੰ ਚੱਲੂ। ਠੀਕ ਹੈ ਜੀ।
ਹੂੰ।
ਤੇ ਕੋਈ ਐਂ ਤਾਂ ਨਹੀਂ ਲੱਗਦਾ, ਦੇਖੋ ਯਾਰ ਰਿਹਾਇਸ਼ ਵਿੱਚ ਆ ਤੁਹਾਡੀ, ਇੱਧਰ ਵੀ ਕੋਠੀ ਪਾ ਰਹੇ ਹੋ ਤੁਸੀਂ ਨਵੀਂ, ਆ ਵੀ ਰਿਹਾਇਸ਼ ਵਿੱਚ ਆ, ਕੈਮਰਿਆਂ ਦੀ ਨਿਗਰਾਨੀ ਥੱਲੇ ਆ, ਹੈਨਾ?
ਹਾਂਜੀ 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 ਹਾਂਜੀ।
ਤੇ ਐਂ ਤਾਂ ਨਹੀਂ ਲੱਗਦਾ ਵੀ ਮਤਲਬ ਕੋਈ ਦਿੱਕਤ ਜੀ ਆ
ਨਾ
ਨਾ ਜੀ।
ਕਿਸੇ ਤਰ੍ਹਾਂ ਦੀ? ਆ ਜਾਓ ਫਿਰ ਆਪਾਂ ਹੋਰ ਵੀ ਦਿਖਾਈਏ ਬੱਚੇ ਵੀ, ਫਿਰ ਲੰਮੀ ਹੋ ਜੂ ਵੀਡੀਓ, ਗੱਲਾਂ ਤਾਂ ਮੁੱਕਣੀਆਂ ਨਹੀਂ।
ਨਿਗਾਹ ਸਾਰੀ ਨਿਗਾਹਦਾਰੀ ਹੈ ਜੀ ਆਲੇ ਦੁਆਲੇ, ਕੱਲੇ ਕੱਲੇ ਡੰਗਰ ਤੇ ਕੈਮਰਾ।
ਹਾਂ ਜੀ, ਇਹ ਪਾਣੀ ਵਾਲਾ ਇੱਥੇ ਰੱਖਿਆ ਹੋਇਆ ਸਿਸਟਮ ਹੈ ਜੀ। ਆ ਬਾਈ ਖੁਰਲੀ ਨੀਵੀਂ ਆ ਤੁਹਾਡੀ, ਇਹ ਸਭ ਤੋਂ ਬੜੀ ਗੱਲ ਇਹ ਦੱਸਿਓ ਮਾੜਾ ਜਿਹਾ।
ਕਾਮਾਂ ਜੀ ਗਰਦਨੇ ਨਾਲ ਲੱਗਦੇ ਕੱਖਾਂ ਦੇ ਹੋਣੇ ਜੀ।
ਬਾਰਾਂ ਇੰਚ ਤੇ ਖੁਰਲੀ ਬਣਾਈ ਹੋਈ ਹੈ ਜੀ
ਹੈ
ਇਹ ਚੁੱਕ ਕੇ ਖਾਊਗੀ ਜੀ ਤਾਂ ਹੀ ਰੱਖਣਾ ਜੀ ਫਿਰ ਹੈ।
ਟੈਕਨੀਕ ਦੇ ਹਿਸਾਬ ਨਾਲ।
ਇਹਦਾ ਮੈਂ ਦੱਸੂਗਾ ਫਿਰ ਬਾਅਦ ਚ, ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ
ਹਾਂਜੀ, ਬਾਰਾਂ ਇੰਚ ਦੇ ਹਿਸਾਬ ਨਾਲ ਬਣਾਈ ਹੋਈ ਹੈ ਵੀ ਚਲੋ ਪੁਰਾਣੇ ਸਮੇਂ 'ਚ ਪਸ਼ੂ ਨੀਚੇ ਹੋ ਕੇ ਚਰਦੇ ਸੀਗੇ ਨਾ, ਤੇ ਥੋੜ੍ਹਾ ਜਿਹਾ ਉਹ ਸੈਟਅਪ ਰਹਿੰਦਾ ਪਸ਼ੂ ਦਾ।
ਇਹ ਦੇਖੋ, ਹਾਂ, ਇੰਨੀਆਂ ਰੱਖਣ ਦਾ ਨਾ ਐਵੇਂ ਫਾਇਦਾ ਨਹੀਂ ਹੈਗਾ। ਜਿਹਨੂੰ ਇਹ ਨੌਲੇਜ ਹੈ, ਜਿਹਨੂੰ ਇਹ ਪਤਾ ਹੈ ਕਿ ਇਹ ਬਰੀਕੀ ਆ ਬਹੁਤ ਵੱਡੀ, ਕਿਉਂਕਿ ਦੇਖੋ ਹੈ ਤਾਂ ਜਾਨਵਰ ਇਹ ਕੁਦਰਤੀ ਉਹਦੇ ਵਾਲੇ ਨੇ,
ਹਾਂਜੀ
ਹਾਂਜੀ ਹਾਂਜੀ।
ਨੀਚੇ ਚਰਨ ਵਾਲੇ ਜਾਨਵਰ ਨੇ।
ਹਾਂਜੀ,
ਹੁਣ ਅਸੀਂ ਕੀ ਕਰਦੇ ਆ, ਖੁਰਲੀਆਂ ਦੀ ਹਾਈਟ ਚੱਕ ਦਿੰਦੇ ਆ ਦੋ ਦੋ ਢਾਈ ਢਾਈ ਫੁੱਟ, ਉੱਥੇ ਨੁਕਸਾਨ ਕਰਦੀਆਂ ਨੇ ਉਹ।
ਉਹਦਾ ਕੋਈ ਫਾਇਦਾ ਨਹੀਂ।
ਬਿਲਕੁਲ ਜੀ।
ਤੇ ਆਜੋ ਬਾਈ ਤੁਹਾਨੂੰ ਦਿਖਾਈਏ ਅਗਲਾ। ਉਹ ਆ ਬੈਠੀਆਂ ਨੇ ਬੱਚੀਆਂ ਤੇ ਆ ਬੱਚੇ ਨੇ ਦੂਜੇ। ਆਹ ਮੱਝ ਆ ਜਿਹਦੀ ਆਪਾਂ ਵੀਡੀਓ ਪਾਈ ਹੈ ਸੇਲ ਵਾਲੀ, ਹੈਨਾ? ਤੇ ਆ ਬਾਈ ਆਪਾਂ ਪਹਿਲਾਂ ਕੱਟਾ ਦਿਖਾਈਏ। ਕੱਟੇ ਦੀ ਨਹੀਂ ਅਲੱਗ ਬਣਾ ਦਾਂਗੇ ਯਾਰ, ਛੱਡ ਤੂੰ ਇਹਨੂੰ ਵਿੱਚ ਨਹੀਂ ਲੈਂਦੇ ਹੁਣ। ਤੂੰ ਇਧਰੋਂ ਦੱਸੋ ਡਿਟੇਲ ਕੱਟੀਆਂ ਦੀ, ਕਿਹੜੇ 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 ਝੋਟਿਆਂ ਦੀਆਂ ਨੇ,
ਦੱਸ ਦੇ ਝੋਟੇ ਨੂੰ।
ਇਹ ਆਪਣੇ ਕੱਟੇ 'ਚ ਨਹੀਂ ਆਉਂਦਾ ਜੀ, ਸਾਰੇ ਆਪਣੇ
ਕੈ ਨੇ ਆਪਣੇ ਕੱਟੇ ਦੀਆਂ? ਫਿਰ ਜ਼ਿਆਦਾ ਤਾਂ ਨਹੀਂ ਆਉਣੀਆਂ ਫਿਰ ਤਾਂ।
ਕਈ ਨਾ ਕਈ ਆ ਗਏ ਕੱਟੇ ਨੇ ਜੀ।
ਆਹੋ ਚਲੋ ਕੋਈ ਨਹੀਂ, ਉਹ ਤਾਂ ਕੋਈ ਚੱਕਰ ਨਹੀਂ। ਇਹ ਕਿਵੇਂ ਲਾਲ ਜੀ ਜ਼ਿਆਦਾ ਹੈ ਨਾ ਕਿ ਵੈਸੇ ਹੀ?
ਹਾਂ ਜੀ, ਇਹ ਮੱਝ ਮਾਂ ਦਾ ਰੰਗ ਲਾਲ ਜੀ ਹੈ ਜੀ।
ਅੱਛਾ, ਇਹਦੀ ਮਾਂ ਦਾ ਰੰਗ ਲਾਲ ਹੈ।
ਹਾਂ ਜੀ, ਬਾਕੀ ਇਹ ਵੀ
ਅੱਛਾ ਇਹ ਵੀ
ਇਹ ਕੱਟੇ ਕੱਟੇ ਜੀ ਆਪਣੇ ਘਰੇ।
ਹੂੰ ਪਿੱਠ ਪੁੜਾ ਦਾ ਬਾਈ ਬਹੁਤ ਸੋਹਣਾ ਹੈ ਨਾ, ਤੇ ਬੱਚੇ ਤਾਂ ਵਧੀਆ ਨੇ।
ਆ ਪਹਿਲੀ ਕੱਟੀ ਦੀ ਆ, ਦੂਜਾ ਪਹਿਲੀ ਵਾਰ ਲਵਾਈ ਜੀ ਮੈਂ।
ਅੱਛਾ, ਇਹ ਜਿਹੜੀ ਪਹਿਲੀ ਕੱਟੀ ਹੈ,
ਹਾਂ ਜੀ,
ਇਹ ਕਰੋ ਵੀ ਚੈੱਕ ਨੀਚੋਂ। ਕਿੰਨੇ ਚਿਰ ਦੀ ਹੋ ਗਈ ਬਾਈ ਇਹ?
ਇਹ ਉਹ ਵੀ ਦਸ ਕੁ ਮਹੀਨੇ ਦੀ।
ਦਸ ਮਹੀਨੇ ਦੀ। ਬਹੁਤ ਵਧੀਆ ਹਾਈਟ ਆ ਫਿਰ ਦਸ ਮਹੀਨੇ ਦੇ ਮੁਤਾਬਕ।
ਹਾਂ, ਨੌ ਦਸ ਮਹੀਨੇ। ਹਾਂ ਜੀ,
ਇਹ
ਇਹ ਪੰਜ ਕੁ ਦੀ ਹੋਈ ਹੈ ਜੀ।
ਇਹ ਪੰਜ ਦੀ ਹੈ ਤਾਂ ਦਸ ਮਹੀਨੇ ਵਾਲੇ ਦੇ ਬਰਾਬਰ ਹੀ ਢੁੱਕ ਗਈ।
ਹਾਂ, ਬਰਾਬਰ ਬਾਗੀ ਜੀ।
ਦੁੱਧ ਦੱਧ ਕਿੰਨਾ ਕੁ ਛੱਡ ਦਿੰਦੇ?
ਤੂੰ ਤਾਂ ਜੀ ਦੋ ਥਾਂ ਛੱਡੀ ਜਾਂਦੇ ਅਗਲੇ ਜੀ ਅਗਾੜੀ।
ਦੋ ਥਣ।
ਹਾਂ ਜੀ, ਅਗਾੜੀ ਜੀ।
ਹੁਣ ਕਈ ਤਾਂ ਐਂ ਸੋਚਣਗੇ ਵੀ ਦੋ ਥਣ ਬੜਾ ਖਰਾਬ ਕਰਦੇ ਨੇ ਦੁੱਧ ਯਾਰ, ਜਿਹੜੇ ਵੇਚਣ ਵਾਲੇ ਦੇ ਪਰਪਸ ਨਾਲ ਤਾਂ, ਤੇ ਫਿਰ ਉਹਨੀ ਛੇਤੀ ਤਿਆਰ ਹੋ ਜਾਂਦੀਆਂ ਨੇ, ਹਨਾ?
ਹਾਂ ਜੀ, ਹਾਂ ਜੀ, ਆਹ ਜੀ ਤਿੰਨ ਸਾਲ ਦੀ ਕੱਟੀ ਸੂ ਜਾਂਦੀ ਹੈ ਜੀ।
ਉਹਨੇ ਤਿੰਨ ਸਾਲ ਦੀ ਕੱਟੀ ਸੂ ਪੈਂਦੀ ਆ।
ਹਾਂ ਜੀ,
ਤੇ ਉਹ ਦੂਜੀਆਂ ਜਿਹੜੀਆਂ ਪਰਾਂ ਬੈਠੀਆਂ ਨੇ, ਇਹ ਬਾਈ
ਆ ਵੀ ਇਸੇ ਕੱਟੇ ਦੀ।
ਇਹ ਵੀ ਇਸੇ ਕੱਟੇ ਦੀ ਆ, ਚਾਰ ਹੋ ਗਈਆਂ।
ਹਾਂ ਜੀ, ਹਾਂ ਜੀ, ਆਹ ਤਾਂ ਜੀ ਟੀਕਾ ਲਵਾਇਆ ਸੀ, ਸਰਕਾਰੀ ਟੀਕੇ ਦੀ ਆ ਜੀ।
ਤੇ ਆਹ ਅੱਛਾ, ਇਹ ਸਰਕਾਰੀ ਟੀਕੇ ਦੀ ਆ।
ਹਾਂ ਜੀ,
ਹੂੰ ਕੱਟੀ ਤਾਂ ਇਹ ਵੀ ਠੀਕ ਆ, ਕੋਈ ਮਾੜੀ ਨਹੀਂ ਬਈ। ਇਹਦੀ ਵੈਸੇ ਤੈਨੂੰ ਦੱਸਿਆ ਨਾ, ਦੇਖੋ ਇਹਦੀ ਗਰਦਨ ਗੁਰਦਨ, ਮੂੰਹ ਹਨਾ, ਲੰਬਾਈ ਬਹੁਤ ਵਧੀਆ ਹੈ।
ਹਾਂ ਜੀ। ਹਾਂ ਜੀ।
ਤੇ ਬਾਕੀ ਐਂ ਵੀ ਚਲੋ, ਇਹ ਕਿੰਨੇ ਚਿਰ ਦੀ ਹੋ ਗਈ?
ਇਹ ਵੀ ਗਿਆਰਾਂ ਕੁ ਮਹੀਨੇ ਦੀ ਹੋ ਗਈ ਜੀ ਇਹਦਾ ਜੀ।
ਅੱਛਾ, ਗਿਆਰਾਂ ਮਹੀਨੇ, ਫਿਰ ਵੀ ਠੀਕ ਆ, ਬਹੁਤ ਵਧੀਆ ਬਾਈ। ਇਹ ਹੁਣ ਬਾਈ ਉੱਪਰ ਜਿਹਾ ਕਰਦੀਆਂ ਨੇ ਮੇਰੇ ਕਰਕੇ ਹਨਾ, ਮੇਰੇ ਕਰਕੇ ਥੋੜਾ ਜਿਹਾ ਉਹ ਕਰਦੀਆਂ ਨੇ।
ਹਾਂ, ਡਰਦੀਆਂ ਨੇ ਜੀ।
ਤੇ ਆ ਬੱਚੀਆਂ ਬਾਈ ਕਿਹੜੇ ਕਿਹੜੇ ਸੀਮਨ ਦੀਆਂ ਨੇ, ਪਤਾ ਕੁਛ?
ਇਹ ਤਾਂ ਜੀ ਆਮ ਦੀ ਹੈ ਬਾਈ।
ਅੱਛਾ।
ਉਹ ਬਰੂਟ ਦੀ ਹੈ ਜੀ।
ਅੱਛਾ, ਆਹ ਬਰੂਟ ਦੀ ਆ ਹੈ।
ਹਾਂ ਜੀ, ਉਹ ਸਨੋਮੈਨ ਦੀ ਹੈ ਪਰਲੀ ਜੀ।
ਅੱਛਾ, ਉਹ ਸਨੋਮੈਨ ਦੀ ਆ, ਉਹ ਤਾਂ ਬਿਊਟੀ ਦੱਸ ਰਹੀ ਹੈ।
ਹਾਂ ਜੀ। ਹਾਂ ਜੀ।
ਹੈਂ, ਤੇ ਇਹ ਗੱਲ ਆ। ਬਾਕੀ ਆ ਨਾਲ ਆ ਜ਼ਰੂਰ ਸਾਨੂੰ ਆਦਤ ਆ, ਇਹ ਮੇਰੇ ਵੀ ਰੱਖੇ ਹੋਏ ਨੇ ਹਨਾ।
ਅੱਛਾ ਜੀ।
ਕਈ ਤਾਂ ਬਈ ਟੀਚਰਾਂ ਕਰਦੇ ਨੇ ਆ ਬੱਕਰੀਆਂ ਤੇ ਬੱਕਰਾ ਹੈ, ਇਹਨਾਂ ਨੂੰ ਬਹੁਤ ਟੀਚਰਾਂ ਕਰਦੇ ਨੇ ਜੀ, ਰਿਸ਼ਤੇਦਾਰ ਵੀ ਕਰਦੇ ਨੇ ਕਈ ਵਾਰ ਵੀ ਇਹ ਕਿਉਂ ਪਾਲਦੇ ਹੋ ਤੁਸੀਂ।
ਪਰ ਇਹਦੇ ਗੁਣ ਬਹੁਤ ਵੱਡੇ ਨੇ।
ਇਹ ਗੁਣ ਵੱਡੇ ਨੇ, ਹਾਂ ਉਹੀ ਗੱਲ ਹੈ।
ਬਹੁਤ ਵੱਡੇ ਨੇ ਇਹਦੇ।
ਤੇ ਚਲੋ ਆਪਾਂ ਉਹਦੀ ਅਲੱਗ ਬਣਾਉਂਦੇ ਆ ਕੱਟੇ ਦੀ ਵੀਡੀਓ। ਤੇ ਧੰਨਵਾਦ ਜੀ ਸਾਰੇ ਭਰਾਵਾਂ।